ਮੈਂ ਮੁੱਖ ਮੰਤਰੀ ਸਾਹਿਬ ਇੱਕ ਦਿਨ ਬੈਠੇ ਸੀ, ਹੱਸਣ ਲੱਗ ਗਏ। ਮੈਂ ਕਿਹਾ ਜੀ ਹੋਰ ਤਾਂ ਕੰਮ ਆਪਾਂ ਸਾਰੇ ਕਰਤੇ, ਇੱਕ ਕੰਮ ਹੋਰ ਕਰ ਦਈਏ। ਮੈਨੂੰ ਕਹਿੰਦੇ ਹੁਣ ਕੀ ਰਹਿ ਗਿਆ? ਮੈਂ ਕਿਹਾ ਕੰਮ ਤਾਂ ਛੋਟਾ ਜਿਹਾ ਜੀ, ਪਰ ਹੈ ਵਧੀਆ, ਲੋਕ ਅਸੀਸਾਂ ਦੇਣਗੇ, ਖਾਸ ਕਰਕੇ ਜਿਹੜੇ ਵਰਗ ਦਾ ਆਪਾਂ ਕੰਮ ਕਰਨਾ। ਕਹਿੰਦੇ ਕੀ? ਮੈਂ ਕਿਹਾ ਛੜਿਆਂ ਦੀ ਪੈਨਸ਼ਨ ਵੀ ਲਾ ਦਈਏ ਜੀ ਆਪਾਂ। ਸੱਚੀ ਗੱਲ ਆ ਗਈ। ਮੈਂ ਕਿਹਾ ਜੀ ਵਿਚਾਰੇ ਰੱਬ ਨੇ ਤਾਂ ਮਾਰਤੇ, ਆਪਾਂ ਉਹਨਾਂ ਨੂੰ ਵੀ ਦੇ ਦਈਏ। ਮੈਨੂੰ ਹੱਸ ਕੇ ਕਹਿੰਦੇ ਛੜਾ ਆਪਾਂ ਮੰਨਾਂਗੇ ਕਿੰਨੇ ਸਾਲ ਦਾ, ਵੀ ਕਿੰਨੇ ਸਾਲ ਵਾਲਾ ਛੜੇ ਦੀ ਆਪਾਂ ਮੰਨਾਂਗੇ? ਮੈਂ ਕਿੰਨੇ ਦਾ ਮੰਨ ਲਓ, ਜਿੱਦੇ ਵਿਆਹ ਕਰਾ ਲਿਆ ਪੈਨਸ਼ਨ ਕੱਟ ਦਾਂਗੇ, ਫਿਰ ਆਪਾਂ ਆਹ ਹਿਸਾਬ ਕਰ ਲਾਂਗੇ, ਨਹੀਂ ਉਹ ਛੜਾ ਚੱਲੀ ਜਾਊਗਾ। ਸੋ ਮੈਂ ਇਹ ਇਹਨਾਂ ਨੂੰ ਵੀ ਕਹਿੰਦਾ ਤੁਸੀਂ ਇੱਕ ਯੂਨੀਅਨ ਜੀ ਬਣਾ ਲਓ, ਗੱਲ ਮੈਂ ਤੁਹਾਡੀ ਕਰਦਾ, ਕਿਉਂਕਿ ਜਿੰਨਾ ਪ੍ਰਚਾਰ ਇਹ ਕਰ ਸਕਦੇ, ਕਿਉਂਕਿ ਜੇ ਚਾਰ ਪੈਸੇ ਹੋਣਗੇ ਭਤੀਜਾ ਭਤੀਜੀ ਕੋਲੇ ਆ ਜਾਣਗੇ, ਟੌਫੀ ਦੇ ਦੇ ਚਾਚਾ ਤਾਇਆ ਕੁਛ ਲਿਆ ਦੁਕ- ਲੈ ਕੇ ਆਈਏ ਦੁਕਾਨ ਤੋਂ, ਨਾਲੇ ਬੱਚੇ ਨੇੜੇ ਆਉਣਗੇ, ਨਾਲੇ ਉਹ ਖੁਸ਼ ਤੇ ਨਾਲੇ ਅਸੀਂ ਖੁਸ਼। ਸੋ ਇਹ ਗੱਲ ਵੀ ਅਸੀਂ ਕਰਨ ਲੱਗੇ ਆਂਗੇ, ਰੱਬ ਸੁੱਖ ਰੱਖੇ। ਪਰ ਇਹ ਯੂਨੀਅਨ ਨਹੀਂ ਬਣਾਉਂਦੇ, ਜੇ ਇੱਕ ਬਣਾ ਲੈਣ ਨਾ, ਇਹਨਾਂ ਦੀ ਮੈਂ ਮੀਟਿੰਗ ਕਰਾਦਾ ਪ੍ਰਧਾਨ ਚੁਣ ਕੇ, ਤਾਂ ਕਿ ਮੁੱਖ ਮੰਤਰੀ ਨੂੰ ਸਾਹਿਬ ਨੂੰ ਕਹਾਂ ਵੀ ਇਹਨਾਂ ਦੀ ਵੀ ਦੇਖੋ ਕਿੱਡੀ ਤਕੜੀ ਯੂਨੀਅਨ ਆ।
ये क्या है?
ਇਹ ਇਹ ਫਰਕ ਹੈ, ਇਹ ਸਾਡੀ ਸਰਕਾਰ ਦਾ ਫਰਕ ਹੈ।